ਇਹਨਾਂ ਤੋਂ ਮਾਰ ਖਾਧੀ ਹੈ। ਮੈਂ ਤੇ ਸਾਧ ਸੰਗਤ ਜੀ ਫੌਜ ਵਿੱਚ ਰਹਿ ਕੇ ਆਇਆ ਸੀ, ਜਦੋਂ ਬਾਬਾ ਭਰਪੂਰ ਸਿੰਘ ਹੋਣਾਂ ਨੇ ਮੈਨੂੰ ਬਾਬਾ ਨਰਾਇਣ ਸਿੰਘ ਮੋਨੀ ਹੋਣਾਂ ਨਾਲ ਮਿਲਾਇਆ। ਗੱਜ ਕੇ ਆਖੋ ਸਤਨਾਮ ਤੇ ਫਿਰ ਰੰਗ ਤਾਂ ਕਿਰਪਾ ਕਰਤੀ।
ਸ੍ਰੀ ਵਾਹਿਗੁਰੂ।
ਅੱਜ ਕੋਈ ਸਟੇਜ ਹੈ ਨਹੀਂ ਜਿੱਥੇ ਸਤਿਕਾਰ ਨਹੀਂ ਮਿਲਦਾ। ਇਹ ਸਾਰੀ ਕਿਰਪਾ ਬਾਬਾ ਨਰਾਇਣ ਸਿੰਘ ਮੋਨੀ ਦੀ ਹੈ। ਗੱਜ ਕੇ ਆਖੋ ਸਤਨਾਮ ਰਹਿਮਤ ਹੋ ਜਾਂਦੀ ਹੈ, ਕਿਰਪਾ ਹੋ ਜਾਂਦੀ ਹੈ, ਤੈਨੂੰ ਝੋਲੀ ਅੱਡਣੀ ਆ ਜਾਵੇ।
ਸ੍ਰੀ ਵਾਹਿਗੁਰੂ।
ਗੁਰੂ ਨਾਨਕ ਤੇ ਕਿਰਪਾ ਕਰਨ ਵਾਸਤੇ ਹਮੇਸ਼ਾ ਹੀ ਤਤਪਰ ਰਹਿੰਦੇ ਹੈ, ਹਰ ਸਮੇਂ ਤਿਆਰ ਰਹਿੰਦੇ ਐ। ਤੂੰ ਆ ਤੇ ਸਹੀ, ਤੂੰ ਮੰਗ ਤੇ ਸਹੀ। ਇਹ ਤਾਂ ਸਾਧ ਸੰਗਤ ਜੀ ਕੀ ਨਹੀਂ ਮਿਲਦਾ ਇਸ ਦਰ ਦੇ ਉੱਤੋਂ ਆ ਕੇ। ਪੁੱਤਾਂ ਵਾਲਿਆਂ ਨੂੰ ਪੁੱਤ ਮਿਲਦੇ ਆ, ਦੁੱਧ ਵਾਲਿਆਂ ਨੂੰ ਦੁੱਧ ਮਿਲਦੇ ਆ, ਪਰ ਮਹਾਰਾਜ ਕਹਿੰਦੇ ਪੁੱਤਾਂ ਤੇ ਦੁੱਧ ਦੇ ਚੱਕਰ ਦੇ ਵਿੱਚ ਨਾ ਪੈ ਜੀਂ, ਮੰਗਣਾ ਤਾਂ ਕੁਝ ਹੋਰ ਹੈ ਇੱਥੋਂ ਆ ਕੇ। ਗੱਜ ਕੇ ਆਖੋ ਸਤਨਾਮ ਉਹ ਕੀ ਹੈ ਬਈ?
ਸ੍ਰੀ ਵਾਹਿਗੁਰੂ।
ਬਿਨ ਤੁਧ ਹੋਰ ਜੇ ਮੰਗਣਾ, ਬਿਨਾਂ ਤੇਰੇ ਤੋਂ ਹੋਰ ਕੋਈ ਵੀ ਚੀਜ਼ ਜੇ ਮੰਗਦਾ, ਸਿਰ ਦੁੱਖਾਂ ਕੈ ਦੁੱਖ। ਮਹਾਰਾਜ ਕਹਿੰਦੇ ਉਹਦੇ ਵਿੱਚੋਂ ਦੁੱਖ ਹੀ ਪੈਦਾ ਹੋਊਗਾ। ਅਸਲੀ ਕਰਨਾ ਕੀ ਸੀ? ਜਾਗਣਾ ਜਾਗਨ ਨੀਕਾ, ਹਰ ਕੀਰਤਨ ਮੈਂ ਜਾਗਣਾ। ਇੱਥੇ ਜਾਗਣਾ ਸੀਗਾ, ਇੱਥੇ ਜਾਗਦਾ ਹੈ ਨਹੀਂ। ਤਿਆਗਣਾ ਤਿਆਗਨ ਨੀਕਾ, ਕਾਮ ਕ੍ਰੋਧ ਲੋਭ ਮੋਹ ਤਿਆਗਣਾ, ਉਹ ਨਹੀਂ ਤਿਆਗਦਾ ਹੈਗਾ। ਬਾ ਮੇਰੀ ਮੇਰੀ ਕਰਦਾ ਫਿਰਦਾ। ਮਹਾਰਾਜ ਕਹਿੰਦੇ ਮੇਰੀ ਮੇਰੀ ਵਾਲੇ ਤਾਂ ਆ ਬਹੁਤ ਗਏ ਇੱਥੇ। ਮੇਰੀ ਵਾਲਿਆਂ ਦੇ ਪੱਲੇ ਕੀ ਪਿਆ ਬਈ? ਮੇਰੀ ਵਾਲਿਆਂ ਦੇ ਪੱਲੇ ਕੀ ਪਿਆ? ਜਿਹੜੇ ਸਾਧੂਆਂ ਨਾਲ ਟੱਕਰ ਲਾਉਂਦੇ ਰਹੇ ਉਹਨਾਂ ਦੇ ਪੱਲੇ ਕੀ ਪਿਆ? ਅੱਜ ਕਿਹੜਾ ਆਪਾਂ ਟਲਦੇ ਆਂ, ਅੱਜ ਵੀ ਸਾਧ ਸੰਗਤ ਜੀ ਉਸੇ ਮਾਰਗ ਦੇ ਉੱਤੇ ਤੁਰੇ ਪਏ ਆਂ। ਮੈਨੂੰ ਮਹਾਂਪੁਰਖਾਂ ਨੇ ਇੱਕ ਕੰਨ ਵਿੱਚ ਗੱਲ ਕਹੀ ਸੀ, ਇਹ ਸਾਰੀ ਤੁਹਾਡੇ ਵਾਸਤੇ ਨਹੀਂ, ਆ ਮਹਾਂਪੁਰਖਾਂ ਵਾਸਤੇ ਗੱਲ ਹੈ, ਪੱਲੇ ਬੰਨ੍ਹਿਓ। ਮਹਾਂਪੁਰਖ ਕਹਿੰਦੇ ਕਦੇ ਕਿਸੇ ਸਾਧੂ ਤੇ ਕਿੰਤੂ ਨਾ ਕਰ ਦਿਓ, ਕਦੇ ਕਿਸੇ ਸਾਧੂ ਤੇ ਕਿੰਤੂ ਨਾ ਕਰ ਦਿਓ। ਬਿਆਸ ਦੇ ਪੁੱਤਰ ਸੁਖਦੇਵ ਮੁਨੀ ਦੀ ਕਥਾ ਚੱਲਦੀ ਸੀ ਤੇ ਸਾਧ ਸੰਗਤ ਜੀ ਹਿਰਦੇ ਵਸਾਉਣੀ ਹੈ ਗੱਲ, ਪੱਲੇ ਵਸਾਉਣੀ ਹੈ ਗੱਲ। ਸੁਖਦੇਵ ਮੁਨੀ ਰਾਜੇ ਜਨਕ ਕੋਲੇ ਜਾਂਦਾ ਹੈ, ਉਹਨੂੰ ਗੁਰੂ ਧਾਰਨ ਕਰਕੇ ਕਰਨਾ ਹੈ। ਤੇ ਸਾਧ ਸੰਗਤ ਜੀ ਉੱਥੇ ਮਾਇਆ ਵਰਤੀ ਪਈ ਹੈ। ਮਾਇਆ ਕਿਹੜੀ ਹੈ? ਤੁਸੀਂ ਆ ਰਹੇ ਸੀ ਗੁਰਦੁਆਰਾ ਸਾਹਿਬ ਨੂੰ, ਰਸਤੇ 'ਚ ਭੈਣ ਮਿਲ ਗਈ, ਕੀ ਕਰਨ ਚੱਲੇ ਐ? 10 ਕੁ ਮਿੰਟ ਗੱਲਾਂ ਹੀ ਕਰ ਲਈਏ, ਇਹੀ ਤੇ ਮਾਇਆ ਹੈ ਨਾ। ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਉ ਦੂਜਾ ਲਾਇਆ। ਗੁਰੂ ਨਾਨਕ ਦੇ ਦਰ ਵੱਲ ਨੂੰ ਆਉਂਦਿਆਂ ਨੂੰ ਜੋ ਰੁਕਾਵਟ ਪੈ ਗਈ ਉਹੀ ਮਾਇਆ ਸੀ। ਇਹ ਰੱਬ ਨੇ ਹੀ ਕੋਈ ਖੇਲ ਵਰਤਾਇਆ ਹੋਇਆ, ਇਧਰ ਨੂੰ ਹਰ ਬੰਦਾ ਕੋਈ ਆ ਹੀ ਨਹੀਂ ਸਕਦਾ। ਇਧਰ ਨੂੰ ਆਉਣਾ ਤੇ ਸਾਧ ਸੰਗਤ ਜੀ ਕਹਿੰਦੇ ਮਹਾਂਪੁਰਖ ਬਾਬਾ ਭਰਪੂਰ ਸਿੰਘ ਜੀ, ਇਹ ਤਾਂ ਲੋਹੇ ਕੇ ਚਨੇ ਹੈ ਭਾਈ, ਇਹਨੂੰ ਹਰ ਬੰਦਾ ਕਿਵੇਂ ਚਬਾ ਲੂਗਾ? ਮਹਾਂਪੁਰਖ ਦੇ ਕੋਲੇ ਮਹਾਂਪੁਰਖ ਦੀ ਮਾਰ ਖਾਣੀ ਹਰ ਬੰਦੇ ਦੇ ਵੱਸ ਦੀ ਗੱਲ ਕਿੱਥੇ ਹੋਣੀ ਹੈ?
ਕਹਿੰਦੇ ਸੁਖਦੇਵ ਮੁਨੀ ਆਪਣੇ ਬਾਪੂ ਦੇ ਕਹਿਣ ਦੇ ਉੱਤੇ ਰਾਜੇ ਜਨਕ ਦੇ ਕੋਲੇ ਜਦੋਂ ਜਾਂਦਾ ਨਾ, ਅੱਗੇ ਮਾਇਆ ਵਰਤੀ ਪਈ ਹੈ। ਮਾਇਆ ਪਤਾ, ਇਹ ਮਹਾਂਪੁਰਖ ਸੁਣਾ ਦੇਣਗੇ, ਸੁਣਾਉਂਦੇ ਹੀ ਰਹਿੰਦੇ ਆ, ਤੁਸੀਂ ਸੁਣਦੇ ਹੀ ਰਹਿੰਦੇ ਹੋ। ਕਹਿੰਦੇ ਉੱਪਰ ਤਲਵਾਰ ਲਟਕਦੀ ਹੈ, ਥੱਲੇ ਉਹ ਬੈਠਾ, ਉਹਦਾ ਗਲ ਐ ਧਾਗੇ 'ਚ ਨਿਗਾਹ ਬਈ ਧਾਗਾ ਕੱਚਾ, ਜੇ ਕਿਤੇ ਡਿੱਗ ਪਈ ਨਾ, ਇਹ ਮੈਂ ਤਾਂ ਗਿਆ ਇੱਥੋਂ। ਗੱਜ ਕੇ ਆਖੋ ਸਤਨਾਮ ਕਹਿੰਦੇ ਉੱਥੇ ਜਾ ਕੇ ਕੀ ਕਰਨਾ, ਦੂਜੀ ਵਾਰੀ ਫੇਰ ਮਹਾਂਪੁਰਖਾਂ ਨੇ ਭੇਜਤਾ।
ਸ੍ਰੀ ਵਾਹਿਗੁਰੂ।
ਰਾਜੇ ਜਨਕ ਦੀ ਕਚਹਿਰੀ ਲੱਗੀ ਹੋਈ ਹੈ, ਫੈਸਲਾ ਹੋ ਗਿਆ ਵੀ ਇੰਨੇ ਬੰਦਿਆਂ ਨੂੰ ਫਾਂਸੀ ਤੇ ਲਟਕਾ ਦਿਓ। ਕਹਿੰਦੇ ਇਹ ਬੰਦਾ ਜਿਹੜਾ ਫਾਂਸੀ ਤੇ ਚਾੜ੍ਹੀ ਜਾਂਦਾ ਹੈ, ਇਹ ਬੰਦਾ ਮੇਰਾ ਗੁਰੂ ਕਿਵੇਂ ਬਣ ਜੂ? ਵਿਆਸ ਜੀ ਕਹਿੰਦੇ ਦੂਜੇ ਪਾਸੇ ਨਹੀਂ ਦੇਖਿਆ, ਜਲਦੇ ਤੇਲ ਦੇ ਕੜਾਹੇ ਦੇ ਵਿੱਚ ਉਹਦਾ ਪੈਰ ਰੱਖਿਆ ਹੋਇਆ ਸੀਗਾ, ਇੱਕ ਪਾਸੇ ਕੰਨਿਆਂ ਦੇ ਉੱਤੇ ਸੀ ਪੈਰ, ਇਹ ਨਹੀਂ ਤੈਨੂੰ ਦਿਖਦੀ ਗੱਲ? ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਮਨ ਲੋਚੈ ਬੁਰਿਆਈਆਂ। ਇਹ ਮਨ ਤਾਂ ਜਿਹੜਾ ਨਾ, ਇਹ ਬੁਰੇ ਕੰਮਾਂ ਵੱਲ ਨੂੰ ਉਡਾਰੀਆਂ ਮਾਰਦਾ। ਬਾਬਾ ਕੀ ਕਹਿੰਦਾ? ਜਦੋਂ ਮਨ ਕਿਸੇ ਬੁਰੇ ਕੰਮ ਵੱਲ ਨੂੰ ਭੱਜੇ ਨਾ, ਫਿਰ ਕੀ ਹੈ? ਗੁਰ ਸਬਦੀ ਇਹ ਮਨ ਹੋੜੀਐ। ਬਾਣੀ ਵਾਲਾ ਜੀ ਫੇਰ ਹੋੜਾ ਦੇ ਦਈਏ, ਬਾਣੀ ਵਾਲਾ ਜੀ ਫੇਰ ਹੋੜਾ ਦੇ ਦਈਏ।
ਬਾਣੀ ਵਾਲਾ ਜੀ ਫੇਰ ਹੋੜਾ ਦੇ ਦਈਏ।
ਹਾਂ, ਬਾਣੀ ਵਾਲਾ ਜੀ,
ਜੀ ਫੇਰ ਹੋੜਾ ਦੇ ਦਈਏ।
ਬਾਣੀ ਵਾਲਾ ਜੀ ਫੇਰ ਹੋੜਾ,
ਬਾਣੀ ਵਾਲਾ ਜੀ ਫੇਰ ਹੋੜਾ ਦੇ ਦਈਏ।
ਜਦੋਂ ਦਿਖੇ ਕਿਤੇ ਪਾਪੀ ਮਨੂਆ ਡੋਲਦਾ, ਬਾਣੀ ਵਾਲਾ ਹੋੜਾ ਦੇ ਦਈਏ। ਜਦੋਂ ਦਿਖੇ ਕਿਤੇ ਪਾਪੀ ਮਨੂਆ ਡੋਲਦਾ, ਬਾਣੀ ਵਾਲਾ ਹੋੜਾ ਦੇ ਦਈਏ।
ਜਦੋਂ ਦਿਖੇ ਕਿਤੇ ਪਾਪੀ ਮਨੁਆ ਡੋਲਦਾ, ਬਾਣੀ ਵਾਲਾ ਹੋੜਾ ਦੇ ਦਈਏ।
ਜਦੋਂ ਦਿਖੇ ਕਿਤੇ ਪਾਪੀ ਮਨੂਆ ਡੋਲਦਾ,
ਡੋਲਦਾ, ਬਾਣੀ ਵਾਲਾ ਹੋੜਾ ਦੇ ਦਈਏ।
ਜਦੋਂ ਦਿਖੇ ਕਿਤੇ ਪਾਪੀ ਮਨੂਆ ਡੋਲਦਾ, ਬਾਣੀ ਵਾਲਾ ਹੋੜਾ ਜੀ।
ਹੋੜਾ ਦੇ ਦਈਏ। ਜਦੋਂ ਦਿਖੇ ਕਿਤੇ ਪਾਪੀ ਮਨੁਆ ਡੋਲਦਾ, ਬਾਣੀ ਵਾਲਾ ਹੋੜਾ ਦੇ ਦਈਏ।
ਜਦੋਂ ਸਾਨੂੰ ਤਾਂ।